ਦਿੱਲੀ ਦੇ ਇੰਦਰਾ ਗਾਂਧੀ ਇੰਟਰਨੈਸ਼ਨਲ ਹਵਾਈ ਅੱਡੇ ਦੇ ਉੱਪਰ ਅਚਾਨਕ ਭਾਜੜਾਂ ਪੈ ਜਾਂਦੀਆਂ ਨੇ, ਮਾਹੌਲ ਦਹਿਸ਼ਤ ਦਾ ਬਣ ਜਾਂਦਾ ਜਦੋਂ ਇੱਕ ਏਅਰ ਇੰਡੀਆ ਦੇ ਜਹਾਜ਼ ਦੇ ਨੇੜੇ ਖੜੀ ਨਿੱਜੀ ਕੰਪਨੀ ਦੀ ਬੱਸ ਨੂੰ ਭਿਆਨਕ ਅੱਗ ਲੱਗ ਜਾਂਦੀ ਹੈ। ਦਰਅਸਲ ਘਟਨਾ ਦੁਪਹਿਰ ਇੱਕ ਵਜੇ ਦੀ ਹੈ, ਜਦੋਂ ਟਰਮੀਨਲ ਤਿੰਨ ਦੇ ਉੱਪਰ ਇੱਕ ਨਿੱਜੀ ਕੰਪਨੀ ਗਰਾਊਂਡ ਹੈਂਡਲਿੰਗ ਕੰਪਨੀ ਦੀ ਬੱਸ ਖੜੀ ਹੁੰਦੀ ਹੈ, ਬਿਲਕੁਲ ਏਅਰ ਇੰਡੀਆ ਦੇ ਜਹਾਜ਼ ਦੇ ਨੇੜੇ ਖੜੀ ਹੁੰਦੀ ਹੈ, ਭਿਆਨਕ ਅੱਗ ਲੱਗਦੀ ਆ। ਪਰ ਅਧਿਕਾਰੀਆਂ ਦੇ ਦੱਸਣ ਮੁਤਾਬਕ ਜਦੋਂ ਬੱਸ ਨੂੰ ਅੱਗ ਲੱਗਦੀ ਆ, ਕੋਈ ਵੀ ਸਵਾਰ ਨਹੀਂ ਹੁੰਦਾ। ਅੱਗ ਦੇ ਉੱਪਰ ਜਲਦੀ ਦੇ ਨਾਲ ਕਾਬੂ ਪਾ ਲਿਆ ਗਿਆ। ਘਟਨਾ ਦੁਪਹਿਰ ਇੱਕ ਵਜੇ ਦੇ ਕਰੀਬ ਵਾਪਰੀ ਹੈ ਤੇ ਹਾਲਾਂਕਿ ਇਹ ਵੀ ਦੱਸਿਆ ਜਾ ਰਿਹਾ ਕਿ ਇਹ ਅਣਚਾਹੀ ਘਟਨਾ ਵਾਪਰਨ ਤੋਂ ਬਾਅਦ ਸਾਰੇ ਯਾਤਰੀ ਸੁਰੱਖਿਅਤ ਨੇ, ਕਿਸੇ ਨੂੰ ਵੀ ਕੋਈ ਜਾਨੀ ਅਤੇ ਮਾਲੀ ਨੁਕਸਾਨ ਨਹੀਂ ਹੋਇਆ। ਦਿੱਲੀ ਏਅਰਪੋਰਟ ਦੇ ਵੱਲੋਂ ਇਸ ਗੱਲ ਦੀ ਟਵੀਟ ਕਰਕੇ ਪੁਸ਼ਟੀ ਕੀਤੀ ਗਈ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਸਾਰੇ ਕੰਮਕਾਜ, ਫਲਾਈਟਾਂ ਆਮ ਦੀ ਤਰ੍ਹਾਂ ਚੱਲ ਰਹੀਆਂ ਨੇ। ਉਹਨਾਂ ਵੱਲੋਂ ਇਹ ਬਿਆਨ ਦਿੱਤਾ ਗਿਆ ਕਿ ਸਾਡੇ ਲਈ ਸਭ ਤੋਂ ਮਹੱਤਵਪੂਰਨ ਯਾਤਰੀ ਅਤੇ ਸਾਡੇ ਸਟਾਫ ਦੀ ਸੁਰੱਖਿਆ ਹੈ।